ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ। ਹੋਪ ਤੁਸੀਂ ਸਾਰੇ ਠੀਕ ਹੋਵੋਗੇ ਤੇ ਗੱਲ ਕਰਾਂਗੇ ਜਿਹੜੇ ਅੱਜ ਕੱਲ ਕਾਫੀ ਚਰਚਾ ਦੇ ਵਿੱਚ, ਜਿਸ ਦੀਆਂ ਸੋਸ਼ਲ ਮੀਡੀਆ ਤੇ ਅਸੀਂ ਅਨੇਕਾਂ ਵੀਡੀਓਜ਼ ਵੀ ਦੇਖ ਰਹੇ ਹਾਂ, ਅਨੇਕਾਂ ਸ਼ਾਰਟ ਵੀਡੀਓ ਦੇਖ ਰਹੇ ਹਾਂ। ਜੀ ਹਾਂ, ਗੱਲ ਕਰ ਰਹੇ ਹਾਂ ਅਸੀਂ ਗੁਰੂ ਰੁਦਰ ਤਾਰਾ ਦੀ। ਤੁਸੀਂ ਸਰਚ ਕਰੋਗੇ ਤਾਂ ਅਨੇਕਾਂ ਇੰਟਰਵਿਊਜ਼, ਅਨੇਕਾਂ ਉਸਦੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ। ਪਰ ਗੁਰੂ ਰੁਦਰ ਤਾਰਾ ਬਣਨ ਤੋਂ ਪਹਿਲਾਂ ਇਹ ਸ਼ਖਸ ਹੈ ਕੀ ਸੀ? ਕਿਉਂਕਿ ਸਾਨੂੰ ਉਹ ਵੀਡੀਓ ਤੇ ਵੀ ਨਜ਼ਰ ਜ਼ਰੂਰ ਮਾਰ ਲੈਣੀ ਚਾਹੀਦੀ ਹੈ। ਬਾਅਦ ਵਿੱਚ ਕੀ ਬਣਿਆ, ਕਿਵੇਂ ਬਣਿਆ, ਉਹ ਗੱਲ ਵੱਖਰੀ ਹੋ ਜਾਂਦੀ ਹੈ, ਪਰ ਸਭ ਤੋਂ ਪਹਿਲਾਂ ਉਹ ਕੀ ਸੀ, ਉਸ ਦੀਆਂ ਕਿਵੇਂ ਦੀਆਂ ਪਹਿਲਾਂ ਵੀਡੀਓ ਸੀ? ਕਿਉਂਕਿ ਜਿਹੜਾ ਅੱਜ ਗੁਰੂ ਰੁਦਰ ਤਾਰਾ ਆ, ਉਸ ਦੀਆਂ ਪਹਿਲਾਂ ਅਜਿਹੀਆਂ ਵੀਡੀਓ ਵਾਇਰਲ ਹੋਈਆਂ ਜੋ ਕਿ ਚਰਚਾ ਦਾ ਵਿਸ਼ਾ ਵੀ ਬਣੀਆਂ। ਲੋਕਾਂ ਨੇ ਉਸ ਵੀਡੀਓ ਨੂੰ ਲੈ ਕੇ ਉਹਨਾਂ ਨੂੰ ਕਈ ਤਰ੍ਹਾਂ ਦੇ ਕਮੈਂਟ ਵੀ ਕੀਤੇ ਸੀ। ਇਹ ਵੀ ਕਿਹਾ ਜਾ ਰਿਹਾ ਸੀ ਕਿ ਇੱਕ ਕਿਸ ਕਰਨ ਵਾਲੀ ਵੀਡੀਓ ਵੀ ਵਾਇਰਲ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਸਦੇ ਨੱਚਣ ਟੱਪਣ ਵਾਲੀ ਵੀਡੀਓਜ਼, ਸ਼ਾਰਟ ਕੱਪੜੇ ਪਾ ਕੇ ਫਿਰ ਉਸਦੇ ਵੱਲੋਂ ਨੱਚਣ ਟੱਪਣ ਵਾਲੀਆਂ ਵੀਡੀਓਜ਼ ਪਾਈਆਂ ਜਾਂਦੀਆਂ ਸੀ ਗੀਤਾਂ ਦੇ ਉੱਤੇ। ਤੇ ਅੱਜ ਉਹ ਇਹ ਦਾਅਵਾ ਕਰ ਰਿਹਾ ਹੈ ਕਿ ਉਸ ਨੂੰ ਦੇਵੀ ਦੀਆਂ ਸ਼ਕਤੀਆਂ ਪ੍ਰਾਪਤ ਨੇ, ਲੋਕਾਂ ਦੇ ਵਿੱਚੋਂ ਭੂਤ ਕੱਢਣ ਦਾ ਹਰ ਇੱਕ ਜ਼ਰੀਆ ਉਸਦੇ ਕੋਲ ਹੈ। ਜਿਹੜੇ ਦੁਖੀ ਨੇ, ਦੁਖੀ ਦੀਨ ਲੋਕ ਨੇ, ਉਹਨਾਂ ਦੇ ਮਸਲੇ ਹੱਲ ਕਰਨ ਦਾ ਅੱਜ ਉਹਦੇ ਕੋਲ ਹਰ ਇੱਕ ਚੀਜ਼ ਦਾ ਹੱਲ ਹੈਗਾ, ਕਿਉਂਕਿ ਉਸਦੀ ਸਿੱਧੀ ਜਿਹੜੀ ਕਿ ਹੁਣ ਦੇਵੀਆਂ ਦੇ ਨਾਲ ਜਿਹੜੀਆਂ ਸ਼ਕਤੀਆਂ ਉਸ ਨੂੰ ਪ੍ਰਾਪਤ ਹੋਈਆਂ ਨੇ। ਸਭ ਤੋਂ ਪਹਿਲਾਂ ਅਸੀਂ ਉਸਦੀਆਂ ਉਹ ਵੀਡੀਓਜ਼ ਦੇਖਾਂਗੇ ਜਿਹੜੇ ਕਿ ਗੁਰੂ ਰੁਦਰ ਤਾਰਾ ਬਣਨ ਤੋਂ ਪਹਿਲਾਂ ਦੀਆਂ ਸੀ ਤੇ ਅੱਜ ਸ਼ਕਤੀਆਂ ਇੱਕੋ ਦਮ ਪ੍ਰਾਪਤ ਹੋਈਆਂ ਤਾਂ ਲੋਕਾਂ ਦੀ ਭੀੜ ਉਸਦੇ ਡੇਰੇ ਤੇ ਲੱਗ ਜਾਂਦੀ ਹੈ। ਮਸਲਾ ਕੀ ਹੈ, ਉਹ ਵੀ ਦੇਖਾਂਗੇ, ਪਰ ਇੱਕ ਵਾਰ ਅਸੀਂ ਨਜ਼ਰ ਮਾਰ ਲਈਏ ਇਹਨਾਂ ਤਸਵੀਰਾਂ ਤੇ। ਤਸਵੀਰਾਂ ਤੁਸੀਂ ਦੇਖ ਲੀਆਂ, ਵੀਡੀਓ ਤੁਸੀਂ ਦੇਖ ਲੀਆਂ ਤੇ ਪਹਿਲਾਂ ਇਸ ਦੇ ਵੱਲੋਂ ਅਜਿਹੀਆਂ ਗੀਤਾਂ ਦੇ ਉੱਤੇ ਵੀਡੀਓ ਬਣਾਈਆਂ ਜਾਂਦੀਆਂ ਸੀ, ਕੁਝ ਅਸ਼ਲੀਲ ਵੀਡੀਓਜ਼ ਵੀ ਵਾਇਰਲ ਹੋਈਆਂ ਸੀ, ਜਿਸ ਤੋਂ ਬਾਅਦ ਲੋਕਾਂ ਨੇ ਲਾਹਨਤਾਂ ਪਾਈਆਂ ਸੀ। ਤੇ ਅੱਜ ਇਹ ਗੁਰੂ ਰੁਦਰ ਤਾਰਾ ਬਣਿਆ ਹੋਇਆ ਹੈ। ਦਾਅਵਾ ਹਰ ਇੱਕ ਚੀਜ਼ ਦਾ ਇਲਾਜ ਕੀਤਾ ਜਾ ਰਿਹਾ। ਡਿਬੇਟ ਹੁੰਦੀ ਆ ਵੱਖ-ਵੱਖ ਚੈਨਲਾਂ ਦੇ ਉੱਤੇ, ਤਾਂ ਉੱਥੇ ਸਵਾਲ ਕੀਤੇ ਜਾਂਦੇ ਨੇ ਕਿ ਜੇਕਰ ਤੈਨੂੰ ਗੁਰੂ ਨੇ ਜਾਂ ਤੇਰੀ ਜਿਹੜੀ ਤੂੰ ਗੱਲ ਕਰ ਰਿਹਾ ਕਿ ਦੇਵੀਆਂ ਤੇਰੇ ਨੇ, ਤੇਰੇ ਤੇ ਦੇਵੀਆਂ ਦਾ ਵਾਸ ਹੋ ਗਿਆ, ਸ਼ਕਤੀਆਂ ਤੈਨੂੰ ਇੰਨੀਆਂ ਪ੍ਰਦਾਨ ਹੋ ਗਈਆਂ, ਤੂੰ ਮਸਲੇ ਹੱਲ ਕਰ ਸਕਦਾ, ਤਾਂ ਵਿਗਿਆਨੀ ਤੌਰ ਤੇ, ਸਾਇੰਸ ਦੇ ਤੌਰ ਤੇ ਦੇਖਿਆ ਜਾਵੇ ਤਾਂ ਦਵਾਈ ਦਾ ਤੇਰੇ ਕੋਲ ਕੋਈ ਵੀ ਨਹੀਂ, ਫਿਰ ਤੂੰ ਮਰੀਜ਼ਾਂ ਦਾ ਹੱਲ ਕਿਵੇਂ ਕਰ ਸਕਦਾ? ਅਜਿਹੇ ਤਿੱਖੇ ਸਵਾਲ ਕੀਤੇ ਜਾ ਰਹੇ ਨੇ ਕਿ ਤੂੰ ਦਾਅਵਾ ਕਰਦਾ ਕਿ ਮੈਨੂੰ, ਕਿਉਂਕਿ ਗੁਰੂ ਜਿਹੜੇ ਪ੍ਰਮਾਤਮਾ ਨੇ ਉਹ ਸਾਨੂੰ ਕਮਾਂਡ ਦਿੰਦੇ ਨੇ ਕਿ ਅਸੀਂ ਕੰਮ ਕਰਨਾ, ਪਰ ਜਿਸ ਤਰੀਕੇ ਦੇ ਨਾਲ ਤੇਰੀ ਗੱਲਬਾਤ ਹੈ, ਕਿਉਂਕਿ ਇੰਟਰਵਿਊ ਦੇ ਵਿੱਚ ਇਹੀ ਗੱਲ ਕਹੀ ਜਾ ਰਹੀ ਕਿ ਫਿਰ ਤਾਂ ਇਹ ਹੋ ਗਿਆ ਵੀ ਤੂੰ ਚਲਾ ਰਿਹਾ ਸਾਰੇ ਸੰਸਾਰ ਨੂੰ, ਤੂੰ ਦੇ ਰਿਹਾ ਕਮਾਂਡ ਵੀ ਹਾਂ ਵੀ ਮੈਂ ਗੁਰੂ ਬਣ ਗਿਆ, ਮੈਂ ਲੋਕਾਂ ਦਾ ਇਲਾਜ ਕਰ ਸਕਦਾ, ਮੈਂ ਲੋਕਾਂ ਦੀਆਂ ਬਿਮਾਰੀਆਂ ਦੂਰ ਕਰ ਸਕਦਾ। ਇਹ ਤਾਂ ਇੱਕ ਦਾਅਵਾ ਹੋ ਗਿਆ ਵੀ ਸਭ ਕੁਝ ਮੇਰੇ ਹੱਥ ਦੇ ਵਿੱਚ ਹੈ। ਅਜਿਹੇ ਸਵਾਲ ਕੀਤੇ ਜਾ ਰਹੇ ਨੇ ਇੰਟਰਵਿਊ ਦੇ ਜ਼ਰੀਏ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਗੁਰੂ ਰੁਦਰ ਤਾਰਾ ਦੀ, ਤਾਂ ਉਹਦਾ ਇਹੀ ਕਹਿਣਾ ਹੈ ਕਿ ਮੈਂ ਲੋਕਾਂ ਦੇ ਭਲੇ ਕਰਨ ਵਾਸਤੇ ਮੇਰੇ 'ਚ ਸ਼ਕਤੀਆਂ ਆਈਆਂ ਨੇ, ਮੈਂ ਉਹਨਾਂ ਸ਼ਕਤੀਆਂ ਦਾ ਇਸਤੇਮਾਲ ਕਰਕੇ ਲੋਕਾਂ ਦਾ ਭਲਾ ਕਰ ਰਿਹਾ ਤੇ ਲੋਕਾਂ ਦੀਆਂ ਬਿਮਾਰੀਆਂ ਠੀਕ ਕਰ ਰਿਹਾ, ਲੋਕਾਂ ਦੇ ਵਿੱਚੋਂ ਭੂਤ ਪ੍ਰੇਤ ਬਾਹਰ ਕੱਢ ਰਿਹਾ। ਇਹ ਦਾਅਵਾ ਕੀਤਾ ਕਿ ਮੈਂ ਚੈਲੰਜ ਕਰਦਾ, ਰੁਦਰ ਤਾਰੇ ਦਾ ਚੈਲੰਜ ਆ ਕਿ ਭੂਤ ਪ੍ਰੇਤ ਹੁੰਦੇ ਨੇ ਤੇ ਮੈਂ 28 28 ਭੂਤ ਕੱਢੇ ਨੇ, ਦਾਅਵਾ ਕੀਤਾ ਜਾ ਰਿਹਾ। ਵੀਡੀਓਜ਼ ਲਗਾਤਾਰ ਵਾਇਰਲ ਹੋ ਰਹੀਆਂ ਨੇ। ਸਾਡੀ ਵੀ ਕੋਸ਼ਿਸ਼ ਰਹੇਗੀ ਕਿ ਅਸੀਂ ਵੀ ਰੁਦਰ ਤਾਰਾ ਦੇ ਨਾਲ ਜਿਹੜੀ ਕਿ ਇੰਟਰਵਿਊ ਕੀਤੀ ਜਾਵੇ, ਤਾਂ ਕਿ ਜਿਹੜੇ ਲੋਕਾਂ ਦੇ ਸਵਾਲ ਨੇ ਕਿ ਕਿਸ ਤਰੀਕੇ ਦੇ ਨਾਲ ਜਦੋਂ ਉਹ ਪਹਿਲਾਂ ਸੀ ਉਸਦੀਆਂ ਨੱਚਣ ਟੱਪਣ ਵਾਲੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਤਾਂ ਇੱਕੋ ਦਮ ਦੇਵ ਸ਼ਕਤੀਆਂ ਕਿਵੇਂ ਪ੍ਰਾਪਤ ਹੋ ਗਈਆਂ, ਕੀ ਅਜਿਹਾ ਉਹਨੇ ਜਿਹੜਾ ਕਿ ਜਾ ਕੇ ਤਪੱਸਿਆ ਕੀਤੀ ਹੈ, ਕਿਹੜੀ ਤਪੱਸਿਆ ਕੀਤੀ ਹੈ, ਕਿਸ ਨੂੰ ਗੁਰੂ ਧਾਰਨ ਕੀਤਾ ਕਿ ਅੱਜ ਉਹ ਇੰਨਾ ਮਹਾਨ ਸ਼ਕਤੀਸ਼ਾਲੀ ਬਣਿਆ ਹੋਇਆ ਕਿ ਲੋਕਾਂ ਦੇ ਦੁੱਖ ਦੂਰ ਕਰ ਰਿਹਾ, ਲੋਕਾਂ ਦੇ ਵਿੱਚੋਂ ਭੂਤ ਪ੍ਰੇਤ ਬਾਹਰ ਕੱਢ ਰਿਹਾ, ਦਾਅਵਾ ਕਰ ਰਿਹਾ ਕਿ ਭੂਤ ਪ੍ਰੇਤ ਹੁੰਦੇ ਨੇ। ਸੋ ਇੱਕ ਨਜ਼ਰ ਅਸੀਂ ਆਹ ਸੈਕੰਡ ਵੀਡੀਓ ਤੇ ਵੀ ਜ਼ਰੂਰ ਮਾਰਾਂਗੇ, ਜਿਸ ਦੇ ਵਿੱਚ ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਉਸਦੇ ਕੋਲ ਪਹੁੰਚਦੇ ਨੇ, ਮਸਲੇ ਹੱਲ ਹੋਣ ਦੇ ਦਾਅਵੇ ਕਰਦੇ ਨੇ ਲੋਕ। ਸੋ ਇਹ ਵੀ ਆਪਾਂ ਇੱਕ ਵਾਰ ਤਸਵੀਰ ਜ਼ਰੂਰ ਦੇਖਾਂਗੇ।
ट्रेडिंग में सक्सेसफुल जो है करवा दूंगा मांग केस से, लेकिन 20% मेरी माता का।
ਖੈਰ, ਤਸਵੀਰਾਂ ਤੁਹਾਨੂੰ ਪਹਿਲਾਂ ਦੀਆਂ ਤੇ ਬਾਅਦ ਦੀਆਂ ਦਿਖਾ ਦਿੱਤੀਆਂ, ਪਰ ਹੁਣ ਮਸਲਾ ਇਹ ਹੈ, ਸਾਡੀ ਕੋਸ਼ਿਸ਼ ਇਹ ਰਹੇਗੀ, ਸਾਡੇ ਜਿਹੜੇ ਪੱਤਰਕਾਰ ਨੇ ਗੁਰਪ੍ਰੀਤ ਸਿੰਘ ਰੰਧਾਵਾ ਜੀ, ਉਹਨਾਂ ਦੀ ਵੀ ਪੂਰੀ ਕੋਸ਼ਿਸ਼ ਰਹੇਗੀ ਕਿ ਉਹ ਇਸ ਗੱਲ ਦਾ ਵੀ ਸੱਚ ਉਜਾਗਰ ਕਰ ਸਕਣ, ਇਹਨਾਂ ਨਾਲ ਇੰਟਰਵਿਊ ਕੀਤੀ ਜਾਵੇ, ਲੋਕਾਂ ਦੇ ਜਿਹੜੇ ਸਵਾਲ ਨੇ ਉਹ ਅਸੀਂ ਵੀ ਪੁੱਛ ਸਕੀਏ ਕਿ ਜਿਸ ਤਰੀਕੇ ਦੇ ਨਾਲ ਦਾਅਵਾ ਕੀਤਾ ਜਾ ਰਿਹਾ ਕਿ ਭੂਤਾਂ ਹੁੰਦੀਆਂ ਨੇ, ਕਿਵੇਂ ਤਪੱਸਿਆ ਕੀਤੀ, ਕਿਹੜੀ ਸਟੱਡੀ ਕੀਤੀ ਜਿਸ ਦੇ ਵਿੱਚ ਅੱਜ ਤੁਹਾਨੂੰ ਇੰਨੀਆਂ ਦੇਵ ਸ਼ਕਤੀਆਂ ਪ੍ਰਾਪਤ ਹੋ ਚੁੱਕੀਆਂ ਨੇ, ਲੋਕਾਂ ਦੇ ਹੱਲ ਕਰਨ ਦਾ ਦਾਅਵਾ ਕੀਤਾ ਜਾ ਰਿਹਾ। ਸੋ ਅਨੇਕਾਂ ਸਵਾਲ ਜਿਹੜੇ ਜਨਤਾ ਦੇ ਹੋਣਗੇ, ਉਹ ਵੀ ਜਿਹੜੇ ਕਿ ਜ਼ਰੂਰ ਪੁੱਛੇ ਜਾਣਗੇ। ਤੁਸੀਂ ਕਦੇ ਇਹ ਨਾ ਸੋਚਿਓ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਬੋਲਦੇ ਹਾਂ, ਅਸੀਂ ਕਦੇ ਵੀ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ। ਜਦੋਂ ਵੀ ਕੋਈ ਅਜਿਹੀ ਵੀਡੀਓ ਆਉਂਦੀ ਹੈ ਜੋ ਪਖੰਡਵਾਦ ਨੂੰ ਵਧਾਵਾ ਦਿੰਦੀ ਹੈ, ਅੰਧ ਵਿਸ਼ਵਾਸ ਨੂੰ ਵਧਾਵਾ ਦਿੰਦੀ ਹੈ, ਉਸ ਦੇ ਉੱਤੇ ਬੋਲਣਾ ਲਾਜ਼ਮੀ ਹੋ ਜਾਂਦਾ ਹੈ ਤਾਂ ਕਿ ਲੋਕਾਂ ਨੂੰ ਅੰਧ ਵਿਸ਼ਵਾਸ ਤੋਂ ਕੱਢਿਆ ਜਾਵੇ, ਕਿਉਂਕਿ ਸਾਡੇ ਗੁਰੂਆਂ ਨੇ ਵੀ ਇਹੀ ਦੱਸਿਆ ਕਿ ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋ ਸਕਦਾ ਹੈ। ਕੋਈ ਵੀ ਤੁਹਾਡੇ ਜਿਹੜਾ ਤੁਹਾਡਾ ਦੁੱਖ ਹੈ, ਉਹਨੇ ਦਵਾਈ ਨਾਲ ਹੀ ਦੂਰ ਹੋਣਾ। ਕੋਈ ਕਿਸੇ ਦੇ ਨਾਰੀਅਲ ਚੜਾਉਣ ਦੇ ਨਾਲ, ਫਲ ਫਰੂਟ ਚੜਾਉਣ ਦੇ ਨਾਲ, ਬਲੀਆਂ ਦੇਣ ਦੇ ਨਾਲ ਉਹ ਦੁੱਖ ਕਦੇ ਵੀ ਦੂਰ ਨਹੀਂ ਹੁੰਦਾ। ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ, ਉਹ ਤੁਹਾਡੇ ਰਿਸ਼ਤੇ ਚੁਰਾਹਿਆਂ ਦੇ ਵਿੱਚ ਰੜਕੇ ਧਰਨ ਨਾਲ, ਤੁਹਾਡੇ ਜਿੰਦਰੇ ਧਰਨ ਨਾਲ, ਤੁਹਾਡੇ ਦੀਵੇ ਜਗਾਉਣ ਦੇ ਨਾਲ ਤੁਹਾਡੇ ਰਿਸ਼ਤੇ ਨਹੀਂ ਹੋ ਸਕਦੇ। ਇੱਕ ਸਿਰਫ ਅੰਧ ਵਿਸ਼ਵਾਸ ਆ। ਜੋ ਪ੍ਰਮਾਤਮਾ ਨੇ ਸਾਡੀ ਕਿਸਮਤ ਦੇ ਵਿੱਚ ਲਿਖ ਦਿੱਤਾ, ਉਹ ਸਾਨੂੰ ਮਿਲ ਕੇ ਹਟੂਗਾ, ਤੇ ਜਿਹੜਾ ਸਾਡੀ ਕਿਸਮਤ ਦੇ ਵਿੱਚ ਨਹੀਂ ਲਿਖਿਆ, ਉਸ ਦੇ ਪਿੱਛੇ ਤੁਸੀਂ ਜਿੰਨਾ ਮਰਜ਼ੀ ਭੱਜ ਲਓ, ਉਹ ਤੁਹਾਨੂੰ ਨਹੀਂ ਮਿਲਣਾ, ਕਿਉਂਕਿ ਜੋ ਕਿਸਮਤ ਦੇ ਵਿੱਚ ਲਿਖਿਆ ਹੁੰਦਾ, ਸਾਨੂੰ ਉਹੀ ਚੀਜ਼ ਹੀ ਮਿਲਦੀ ਹੈ। ਜੇਕਰ ਅਸੀਂ ਕਹਿੰਦੇ ਹਾਂ ਕਿ ਹਾਂ, ਇਹ ਸਾਡੀ ਕਿਸਮਤ ਦੇ ਵਿੱਚ ਨਹੀਂ ਲਿਖਿਆ, ਪਰ ਮੈਂ ਲੈਣਾ, ਪਰ ਜੋ ਸਾਨੂੰ ਕਿਸਮਤ ਦੇ ਵਿੱਚ ਦਿੱਤਾ ਉਹ ਸਾਨੂੰ ਜ਼ਰੂਰ ਮਿਲਦਾ। ਪਰ ਪਖੰਡਵਾਦ ਨੂੰ ਵਧਾਵਾ ਨਾ ਦਿੱਤਾ ਜਾਵੇ। ਅੰਧ ਵਿਸ਼ਵਾਸ ਦੇ ਵਿੱਚ ਫਸ ਕੇ ਲੋਕ ਆਪਣੀਆਂ ਇੱਜ਼ਤਾਂ ਤੱਕ ਗਵਾ ਲੈਂਦੇ ਨੇ, ਆਪਣਾ ਪੈਸਾ ਤੱਕ ਪਾਣੀ ਵਾਂਗ ਰੋੜ ਦਿੰਦੇ ਨੇ। ਉਹ ਪੈਸਾ ਤੁਹਾਡੇ ਲਈ ਕੀਮਤੀ ਹੈ, ਤੁਹਾਡੀ ਮਿਹਨਤ ਦੀ ਕਮਾਈ ਹੈ, ਤਾਂ ਆਪਣੀ ਮਿਹਨਤ ਦੀ ਕਮਾਈ ਨੂੰ ਇਸ ਤਰੀਕੇ ਦੇ ਨਾਲ ਨਾ ਰੋੜਿਆ ਜਾਵੇ। ਬਾਕੀ ਇਸ ਜਿਹੜਾ ਕਿ ਗੁਰੂ ਤਾਰਾ, ਜਿਹੜੇ ਕਿ ਇਹ ਰੁਦਰ ਗੁਰੂ ਤਾਰਾ ਨੇ, ਇਸ ਦੇ ਮਾਮਲੇ ਨੂੰ ਲੈ ਕੇ ਇੰਟਰਵਿਊ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਤਾਂ ਕਿ ਅਸੀਂ ਵੀ ਸੱਚ ਜਾਣ ਸਕੀਏ ਕਿ ਆਖਰ ਕਿਹੜੀ ਤਪੱਸਿਆ ਕਰਕੇ ਉਹ ਅੱਜ ਇੰਨੀਆਂ ਦੇਵ ਸ਼ਕਤੀਆਂ ਹਾਸਲ ਕਰ ਸਕੇ ਨੇ। Bureau report, Chankata news.